ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਲੋਕਾਂ ਦੇ ਵਿਆਹ ਨਹੀਂ ਹੋ ਰਹੇ ਜਾਂ ਫਿਰ ਰਿਸ਼ਤਾ ਨਹੀਂ ਬਣ ਰਿਹਾ, ਉਹ ਜਿਵੇਂ ਕਿ ਇਸ ਉਪਾਅ ਨੂੰ ਵੀਰਵਾਰ ਦੇ ਦਿਨ ਕਰ ਲੈਣਗੇ, ਤਾਂ ਉਹ ਜਿਵੇਂ ਕਿ ਇਸ ਉਪਾਅ ਨੂੰ ਹਫ਼ਤੇ ਵਿੱਚ ਇੱਕ ਵਾਰ ਹੀ ਕਰ ਲੈਣ ਤਾਂ ਆਪਣੇ ਆਪ ਹੀ ਰਿਸ਼ਤਾ ਬਣ ਜਾਵੇਗਾ। ਇਹ ਉਪਾਅ ਤੁਸੀਂ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਕਿਹੜੀ ਚੀਜ਼ ਦੇ ਨਾਲ ਕਰਨਾ ਹੈ, ਸਾਧ ਸੰਗਤ ਜੀ ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ ਜੀ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਤੇ ਬਰਕਤਾਂ ਦੇ ਨਾਲ ਭਰ ਜਾਵੇ। ਤਾਂ ਸਾਧ ਸੰਗਤ ਜੀ, ਇਸ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ ਤਾਂ ਕਿ ਤੁਹਾਡੇ ਰਿਸ਼ਤੇ ਦੇ ਵਿੱਚ ਜਿਹੜੀ ਵੀ ਕੋਈ ਪਰੇਸ਼ਾਨੀ ਆ ਰਹੀ ਹੈ ਹਮੇਸ਼ਾ ਦੇ ਲਈ ਦੂਰ ਹੋ ਜਾਵੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਚੈਨਲ ਨੂੰ ਵੀ ਸ਼ੇਅਰ ਕਰ ਦੇਣਾ। ਸਾਧ ਸੰਗਤ ਜੀ, ਇਸ ਹੀ ਤਰੀਕੇ ਦੇ ਨਾਲ ਜੇਕਰ ਅਸੀਂ ਗੱਲ ਕਰੀਏ ਕਿ ਭਾਵੇਂ ਸ਼ੁੱਕਰਵਾਰ, ਸ਼ਨੀਵਾਰ, ਚਾਹੇ ਵੀਰਵਾਰ, ਚਾਹੇ ਪੂਰਨਮਾਸ਼ੀ ਹੋਵੇ, ਮੱਸਿਆ ਹੋਵੇ, ਸੰਗਰਾਂਦ ਹੋਵੇ ਤੇ ਚਾਹੇ ਹੋਵੇ ਇਕਾਦਸ਼ੀ, ਇਹ ਜਿਹੜੇ ਦਿਨ ਹੁੰਦੇ ਹਨ ਇਹ ਸਾਰੇ ਹੀ ਬੜੇ ਜ਼ਿਆਦਾ ਖਾਸ ਮੰਨੇ ਜਾਂਦੇ ਹਨ ਤੇ ਤੁਹਾਡੇ ਲਈ ਇਹ ਸਾਰੇ ਦਿਨਾਂ ਦੇ ਕੁੰਡਲੀ ਦੇ ਵਿੱਚ ਗੁਰੂ ਰੂਪ ਦੇ ਵਿੱਚ ਹਮੇਸ਼ਾ ਸਭ ਦੀ ਕੁੰਡਲੀ ਦੇ ਵਿੱਚ ਭਗਵਾਨ ਰਹਿੰਦੇ ਹਨ ਤੇ ਗੁਰੂ ਸਾਰਿਆਂ ਦੀ ਜ਼ਿੰਦਗੀ ਵਿੱਚ ਹਮੇਸ਼ਾ ਜਿਵੇਂ ਕਿ ਵਿੱਦਿਆ ਅਤੇ ਧਨ ਦੇ ਸੰਬੰਧੀ ਜੋ ਵੀ ਕੋਈ ਪ੍ਰੋਬਲਮ ਤੇ ਮੁਸ਼ਕਲ ਹੁੰਦੀ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਫਿਰ ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਨੂੰ ਮਾਣ ਸਨਮਾਨ ਨਹੀਂ ਮਿਲਦਾ ਜਦੋਂ ਅਸੀਂ ਕਿਤੇ ਬਾਹਰ ਜਾਂਦੇ ਹਾਂ, ਤਾਂ ਇਹ ਸਾਰੀਆਂ ਜੋ ਮੁਸ਼ਕਲਾਂ, ਪ੍ਰੋਬਲਮ, ਪਰੇਸ਼ਾਨੀਆਂ ਨੇ, ਇਹਨਾਂ ਨੂੰ ਇਸ ਉਪਾਅ ਨੂੰ ਕਰਨ ਦੇ ਨਾਲ ਸਭ ਦੂਰ ਹੋ ਜਾਣਗੀਆਂ। ਇਸੇ ਹੀ ਤਰ੍ਹਾਂ ਜੇਕਰ ਅਸੀਂ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕਰਦੇ ਹਾਂ, ਮਾਤਾ ਲਕਸ਼ਮੀ ਜੀ ਦੀ ਪੂਜਾ ਕਰਦੇ ਹਾਂ, ਤਾਂ ਸਾਨੂੰ ਆਪਣੀ ਜ਼ਿੰਦਗੀ ਵਿੱਚ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਤੁਹਾਡੇ ਬੱਚੇ ਦੇ ਵਿਆਹ ਦੀਆਂ ਸਾਰੀਆਂ ਮੁਸ਼ਕਲਾਂ ਫਿਰ ਦੂਰ ਚਲੀਆਂ ਜਾਂਦੀਆਂ ਹਨ, ਤੁਰੰਤ ਹੀ ਉਹਨਾਂ ਦੇ ਵਿਆਹ ਦੇ ਯੋਗ ਬਣ ਜਾਂਦੇ ਹਨ। ਇਸੇ ਲਈ ਤੁਹਾਡੀ ਜਿਹੜੀ ਕੁੰਡਲੀ ਹੈ, ਕੁੰਡਲੀ ਵਿੱਚ ਸ਼ੁੱਕਰ ਗ੍ਰਹਿ ਤੇ ਇੱਕ ਜਿਹੜਾ ਗੁਰੂ ਗ੍ਰਹਿ ਹੈ, ਇਹ ਦੋਵੇਂ ਹੀ ਗ੍ਰਹਿ ਮਜ਼ਬੂਤ ਹੋਣੇ ਸ਼ੁਰੂ ਹੋ ਜਾਣਗੇ। ਤੇ ਸੰਗਤ ਜੀ, ਇਹ ਦੋਵੇਂ ਮਜ਼ਬੂਤ ਹੋਣੇ ਚਾਹੀਦੇ ਹਨ।
ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਲਈ ਸਾਡੇ ਇਹ ਦੋਵੇਂ ਗ੍ਰਹਿ ਬਹੁਤ ਜ਼ਿਆਦਾ ਮਜ਼ਬੂਤ ਹੋਣੇ ਚਾਹੀਦੇ ਹਨ, ਤਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਆ ਸਕੇਗੀ। ਅਸੀਂ ਆਪਣਾ ਜਿਹੜਾ ਸ਼ੁੱਕਰ ਗ੍ਰਹਿ ਤੇ ਗੁਰੂ ਗ੍ਰਹਿ ਜੇਕਰ ਕਮਜ਼ੋਰ ਸਾਡਾ ਚੱਲ ਰਿਹਾ ਹੈ ਤਾਂ ਸਾਡੀ ਕੁੰਡਲੀ ਦੇ ਵਿੱਚ ਉਸ ਨੂੰ ਅਸੀਂ ਮਜ਼ਬੂਤ ਕਰਨਾ ਹੈ। ਉਸ ਨੂੰ ਅਸੀਂ ਮਜ਼ਬੂਤ ਕਿਵੇਂ ਕਰਾਂਗੇ? ਉਸ ਨੂੰ ਮਜ਼ਬੂਤ ਕਰਨ ਲਈ ਅੱਜ ਅਸੀਂ ਜੋ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਕਰਾਂਗੇ, ਫਿਰ ਸਾਡਾ ਸ਼ੁੱਕਰ ਗ੍ਰਹਿ ਤੇ ਗੁਰੂ ਗ੍ਰਹਿ ਦੋਵੇਂ ਹੀ ਮਜ਼ਬੂਤ ਹੋ ਜਾਣਗੇ ਤੇ ਸਾਡੀਆਂ ਸਾਰੀਆਂ ਜ਼ਿੰਦਗੀ ਦੀਆਂ ਪ੍ਰੋਬਲਮ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਇਸ ਉਪਾਅ ਨੂੰ ਇੱਕ ਅਜਿਹੀ ਚੀਜ਼ ਦੇ ਨਾਲ ਕਰਨਾ ਹੈ ਜੋ ਅਕਸਰ ਹੀ ਤੁਹਾਨੂੰ ਆਪਣੇ ਰਸੋਈ ਘਰ ਦੇ ਵਿੱਚ ਆਸਾਨੀ ਨਾਲ ਮਿਲ ਜਾਵੇਗੀ। ਉਸ ਦੇ ਨਾਲ ਤੁਰੰਤ ਤੁਹਾਡੇ ਬੱਚਿਆਂ ਦੇ ਵਿਆਹ ਦੇ ਜੋ ਯੋਗ ਬਣ ਜਾਣਗੇ, ਉਹਨਾਂ ਦੇ ਸੰਜੋਗ ਖੁੱਲ੍ਹ ਜਾਣਗੇ। ਅਸੀਂ ਵੀਡੀਓ ਵਿੱਚ ਜਿਹੜੇ ਹਲਦੀ ਦੇ ਡੱਬੇ ਦੇ ਵਿੱਚ ਉਪਾਅ ਕਰ ਸਕਦੇ ਹਾਂ, ਇਸ ਉਪਾਅ ਨੂੰ ਅਸੀਂ ਕਿਹੜੇ ਸਮੇਂ ਕਰਨਾ ਹੈ ਤੇ ਕਿਸ ਦਿਨ ਵਾਰ ਕਰਨਾ ਹੈ। ਜਿਹੜੇ ਬੱਚੇ ਹਨ ਜਿਨ੍ਹਾਂ ਦੇ ਵਿਆਹ ਵਿੱਚ ਰੁਕਾਵਟ ਆ ਰਹੀ ਹੈ, ਉਹ ਖੁਦ ਵੀ ਇਸ ਉਪਾਅ ਨੂੰ ਕਰ ਸਕਦੇ ਨੇ ਤੇ ਇਸ ਦੇ ਨਾਲ ਸਾਧ ਸੰਗਤ ਜੀ ਬੱਚਿਆਂ ਦੇ ਮਾਤਾ ਪਿਤਾ ਵੀ ਇਸ ਉਪਾਅ ਨੂੰ ਕਰ ਸਕਦੇ ਹਨ, ਕਿਉਂਕਿ ਉਹ ਤਾਂ ਦਿਨ ਰਾਤ ਆਪਣੇ ਬੱਚਿਆਂ ਦੇ ਵਿਆਹ ਦੇ ਬਾਰੇ ਸੋਚਦੇ ਹਨ ਤੇ ਉਹਨਾਂ ਨੂੰ ਇਸ ਚੀਜ਼ ਦੀ ਸਭ ਤੋਂ ਜ਼ਿਆਦਾ ਟੈਨਸ਼ਨ ਹੁੰਦੀ ਹੈ। ਇਸ ਦਾ ਫਲ ਸਭ ਤੋਂ ਵੱਧ ਮਿਲੇਗਾ ਜੇਕਰ ਬੱਚਿਆਂ ਦੇ ਮਾਂ-ਬਾਪ ਇਸ ਉਪਾਅ ਨੂੰ ਕਰ ਲੈਣ। ਇਹ ਬਹੁਤ ਹੀ ਜ਼ਿਆਦਾ ਆਸਾਨ ਜਿਹਾ ਉਪਾਅ ਹੈ ਤੇ ਇਸ ਨੂੰ ਕਰਦੇ ਸਮੇਂ ਹਲਦੀ ਦੇ ਡੱਬੇ ਦੇ ਵਿੱਚ ਤੁਸੀਂ ਇੱਕ ਚੀਜ਼ ਪਾਉਣੀ ਹੈ ਤੇ ਜਿਹੜੀ ਹਲਦੀ ਹੈ ਉਹ ਗੁਰੂ ਗ੍ਰਹਿ ਦਾ ਪ੍ਰਤੀਕ ਹੁੰਦੀ ਹੈ। ਗੁਰੂ ਗ੍ਰਹਿ ਦੇ ਲਈ ਹਲਦੀ ਦਾ ਬਹੁਤ ਜ਼ਿਆਦਾ ਅਨੋਖਾ ਸੰਬੰਧ ਅਤੇ ਗੂੜ੍ਹਾ ਸੰਬੰਧ ਮੰਨਿਆ ਜਾਂਦਾ ਹੈ, ਜੋ ਕਿ ਹਲਦੀ ਸਾਡੇ ਵਿਆਹ ਸ਼ਾਦੀ ਤੇ ਸ਼ੁਭ ਕੰਮਾਂ ਦੇ ਵਿੱਚ ਸਭ ਤੋਂ ਪਹਿਲਾਂ ਹਲਦੀ ਹੀ ਵਰਤੀ ਜਾਂਦੀ ਹੈ। ਕਿਸੇ ਵੀ ਕੰਮ ਦੀ ਸ਼ੁਰੂਆਤ ਹਲਦੀ ਦੇ ਨਾਲ ਤਿਲਕ ਲਗਾ ਕੇ ਜਾਂ ਸਵਾਸਤਿਕ ਦਾ ਨਿਸ਼ਾਨ ਬਣਾ ਕੇ ਕੀਤੀ ਜਾਂਦੀ ਹੈ। ਤੇ ਅੱਜ ਕੱਲ੍ਹ ਬਸ ਹਲਦੀ ਦੇ ਡੱਬੇ ਵਿੱਚ ਤੁਸੀਂ ਇੱਕ ਚੀਜ਼ ਪਾਉਣੀ ਹੈ ਤੇ ਕੀ ਕਰਨਾ ਹੈ ਕਿ ਤੁਸੀਂ ਉਪਾਅ ਨੂੰ ਇਸ ਤਰੀਕੇ ਨਾਲ ਜੇਕਰ ਆਉਣ ਵਾਲੇ ਸ਼ੁੱਕਰਵਾਰ ਜਾਂ ਸ਼ਨੀਵਾਰ ਜਾਂ ਵੀਰਵਾਰ ਦੇ ਦਿਨ ਕਰ ਸਕਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਜੇਕਰ ਉਸ ਤੋਂ ਅਗਲੇ ਸ਼ੁੱਕਰਵਾਰ ਜਾਂ ਸ਼ਨੀਵਾਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਭਾਵ ਕਿ ਜਦੋਂ ਵੀ ਤੁਹਾਡੇ ਕੋਲ ਸਮਾਂ ਹੋਵੇ ਤੁਸੀਂ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰ ਲੈਣਾ ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਦੇ ਵਿੱਚ ਕਾਫੀ ਦੇਰ ਹੋ ਚੁੱਕੀ ਹੈ। ਜਿਹੜੇ ਬੱਚਿਆਂ ਦੇ ਵਿਆਹ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਉਹਨਾਂ ਦੇ ਮਾਤਾ ਨੂੰ ਜਲਦੀ ਤੋਂ ਜਲਦੀ ਇਹ ਆਉਣ ਵਾਲਾ ਜਿਹੜਾ ਸ਼ੁੱਕਰਵਾਰ ਹੈ ਜਾਂ ਵੀਰਵਾਰ ਹੈ ਜਾਂ ਅਗਲੇ ਦੋ ਤਿੰਨ ਸ਼ੁੱਕਰਵਾਰ ਲਗਾਤਾਰ ਇਸ ਉਪਾਅ ਨੂੰ ਜ਼ਰੂਰ ਕਰ ਸਕਦੇ ਹੋ। ਇਹ ਨਹੀਂ ਕਿ ਇੱਕ ਵਾਰ ਹੀ ਕਰਨਾ ਹੈ, ਲਗਾਤਾਰ ਦੋ ਤਿੰਨ ਸ਼ੁੱਕਰਵਾਰ ਤੁਸੀਂ ਇਸ ਉਪਾਅ ਨੂੰ ਕਰਦੇ ਰਹਿਣਾ ਹੈ। ਤੇ ਜਿਨ੍ਹਾਂ ਦੇ ਵੈਸੇ ਅਜੇ ਜ਼ਿਆਦਾ ਪ੍ਰੋਬਲਮ ਨਹੀਂ ਆ ਰਹੀ, ਉਹ ਇਸ ਨੂੰ ਇੱਕ ਵਾਰ ਵੀ ਕਰ ਸਕਦੇ ਹਨ। ਤੇ ਫਿਰ ਸਵੇਰ ਦੇ ਸਮੇਂ ਤੁਸੀਂ ਨਹਾ ਧੋ ਕੇ ਇਸ ਉਪਾਅ ਨੂੰ ਕਰਨਾ ਹੈ। ਤੇ ਇਸ ਨੂੰ ਕਰਦੇ ਸਮੇਂ ਸਭ ਤੋਂ ਪਹਿਲਾਂ ਕੀ ਕਰਨਾ ਹੈ ਕਿ ਜਿਹੜੇ ਵੀ ਭਗਵਾਨ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦੀ ਤਸਵੀਰ ਨੂੰ ਆਪਣੇ ਸਾਹਮਣੇ ਰੱਖ ਲੈਣਾ ਹੈ। ਤੁਸੀਂ ਇੱਕ ਦੀਵਾ ਜਗਾ ਕੇ ਜੇਕਰ ਤੁਸੀਂ ਭਗਵਾਨ ਵਿਸ਼ਨੂੰ ਜੀ ਦੀ ਤਸਵੀਰ ਰੱਖ ਲਈ, ਕੋਈ ਵੀ ਤਸਵੀਰ ਜਾਂ ਮੂਰਤੀ ਜਾਂ ਮਾਤਾ ਲਕਸ਼ਮੀ ਜੀ ਦੇ, ਇਸ ਦੇ ਨਾਲ ਤੁਸੀਂ ਉਹਨਾਂ ਦੇ ਸਾਹਮਣੇ ਉਪਾਅ ਕਰ ਸਕਦੇ ਹੋ। ਇਸ ਤਰੀਕੇ ਨਾਲ ਜਦੋਂ ਇੱਕ ਦੀਵਾ ਜਗਾ ਕੇ ਉਸ ਤੋਂ ਬਾਅਦ ਤੁਸੀਂ ਭਗਵਾਨ ਨੂੰ ਸਭ ਤੋਂ ਪਹਿਲਾਂ ਆਪਣੇ ਮਨ ਵਿੱਚ ਯਾਦ ਕਰਨਾ ਹੈ। ਉਹਨਾਂ ਦਾ ਧਿਆਨ ਧਰ ਕੇ ਆਪਣੇ ਮਨ ਵਿੱਚ, ਆਪਣੇ ਘਰ ਦੇ ਵਿੱਚ ਜੋ ਵੀ ਵਿਘਨ ਹਨ, ਜੋ ਵੀ ਪ੍ਰੋਬਲਮ ਮੁਸ਼ਕਲਾਂ ਆ ਰਹੀਆਂ ਹਨ, ਉਸ ਬਾਰੇ ਤੁਸੀਂ ਪ੍ਰਾਰਥਨਾ ਕਰਨੀ ਹੈ। ਆਪਣੇ ਬੱਚਿਆਂ ਦੇ ਵਿਆਹ ਵਿੱਚ ਜਿੰਨੀ ਵੀ ਦੇਰੀ ਹੋ ਰਹੀ ਹੈ, ਉਸ ਦੇ ਬਾਰੇ ਤੁਸੀਂ ਪ੍ਰਾਰਥਨਾ ਕਰਨੀ ਹੈ। ਇਸ ਤਰ੍ਹਾਂ ਤੁਸੀਂ ਦੀਵਾ ਜਗਾ ਕੇ ਹੀ ਪ੍ਰਾਰਥਨਾ ਕਰਨ ਤੋਂ ਬਾਅਦ ਵਿੱਚ ਜਿਹੜੀ ਦੂਸਰੀ ਚੀਜ਼ ਤੁਹਾਡੇ ਕੋਲ ਹਮੇਸ਼ਾ ਹੋਣੀ ਚਾਹੀਦੀ ਹੈ, ਉਹ ਹੈ ਜੀ ਸਾਬਤ ਧਨੀਆ। ਤੇ ਸਾਨੂੰ ਕੀ ਕਰਨਾ ਚਾਹੀਦਾ ਹੈ ਕਿ ਸੁੱਕਾ ਧਨੀਆ ਜਿਹੜਾ ਤੁਸੀਂ ਲੈਣਾ ਹੈ, ਇੱਕੀ ਦਾਣੇ ਤੁਸੀਂ ਗਿਣ ਕੇ ਲੈ ਲੈਣੇ ਹਨ। ਜਿਹੜਾ ਸੁੱਕਾ ਧਨੀਆ ਹੈ, ਇਸ ਦੇ ਦਾਣੇ ਬਿਲਕੁਲ ਸਾਫ਼ ਸੁਥਰੇ ਤੇ ਗੋਲ ਹੋਣੇ ਚਾਹੀਦੇ ਹਨ। ਟੁੱਟਿਆ ਹੋਇਆ ਧਨੀਆ ਬਿਲਕੁਲ ਵੀ ਨਹੀਂ ਲੈਣਾ। ਇਸ ਦੇ ਨਾਲ ਤੁਸੀਂ ਆਪਣੇ ਬੱਚਿਆਂ ਦੇ ਜਲਦੀ ਵਿਆਹ ਦੇ ਲਈ ਉਪਾਅ ਕਰ ਸਕਦੇ ਹੋ। ਤੇ ਇਸ ਲਈ ਜਿਹੜੀ ਤੁਸੀਂ ਦੂਸਰੀ ਚੀਜ਼ ਲੈਣੀ ਹੈ ਸ਼ੁੱਕਰ ਗ੍ਰਹਿ ਤੇ ਗੁਰੂ ਗ੍ਰਹਿ ਨੂੰ ਮਜ਼ਬੂਤ ਕਰਨ ਦੇ ਲਈ, ਉਹ ਲੈਣੀ ਹੈ ਜੀ ਤੁਸੀਂ ਮਿਸ਼ਰੀ। ਮਿਸ਼ਰੀ ਜੇਕਰ ਆਪਾਂ ਗੱਲ ਕਰੀਏ ਤਾਂ ਮਿਸ਼ਰੀ ਦੋ ਪ੍ਰਕਾਰ ਦੀ ਹੁੰਦੀ ਹੈ। ਪਹਿਲੀ ਤਾਂ ਦਾਣਿਆਂ ਦੇ ਰੂਪ ਦੇ ਵਿੱਚ ਜੋ ਕਿ ਕਟਿੰਗ ਕੀਤੀ ਹੋਈ ਹੁੰਦੀ ਹੈ। ਜੇਕਰ ਤੁਹਾਡੇ ਕੋਲ ਉਹ ਮਿਸ਼ਰੀ ਹੋਵੇ ਤਾਂ ਤੁਸੀਂ ਗਿਣ ਕੇ ਉਸ ਦੇ ਇੱਕੀ ਦਾਣੇ ਲੈ ਲੈਣੇ ਹਨ। ਜਿਵੇਂ ਕਿ ਸੁੱਕੇ ਧਨੀਏ ਦੇ ਤੁਸੀਂ ਇੱਕੀ ਦਾਣੇ ਲਏ ਹਨ ਤੇ ਫਿਰ ਮਿਸ਼ਰੀ ਦੇ ਵੀ ਇੱਕੀ ਦਾਣੇ ਹੀ ਗਿਣ ਕੇ ਲੈਣੇ ਹਨ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਕੋਲ ਕਟਿੰਗ ਵਾਲੀ ਮਿਸ਼ਰੀ ਨਹੀਂ ਹੈਗੀ, ਟੁਕੜਿਆਂ ਵਾਲੀ ਮਿਸ਼ਰੀ ਹੈ ਜੋ ਧਾਗੇ ਵਾਲੀ ਮਿਸ਼ਰੀ ਹੁੰਦੀ ਹੈ, ਤਾਂ ਉਸ ਦਾ ਤੁਸੀਂ ਇੱਕ ਹੀ ਟੁਕੜਾ ਲੈਣਾ ਹੈ, ਜ਼ਿਆਦਾ ਨਹੀਂ ਲੈਣਾ, ਸਿਰਫ ਇੱਕ ਹੀ ਟੁਕੜਾ ਤੁਹਾਨੂੰ ਚਾਹੀਦਾ ਹੈ, ਕਿਉਂਕਿ ਇਹ ਜ਼ਿਆਦਾ ਵੱਡੇ ਟੁਕੜੇ ਹੁੰਦੇ ਹਨ। ਇਸ ਕਰਕੇ ਤੁਸੀਂ ਇੱਕ ਟੁਕੜਾ ਇਸ ਤਰੀਕੇ ਨਾਲ ਇਹਨਾਂ ਸਾਰੀਆਂ ਨੂੰ ਚੀਜ਼ਾਂ ਨੂੰ ਤੁਸੀਂ ਲੈ ਲੈਣਾ ਹੈ। ਇਸ ਕਰਕੇ ਤੁਸੀਂ ਇਸ ਦਾ ਇੱਕ ਟੁਕੜਾ ਹੀ ਲੈਣਾ ਹੈ। ਇਸ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਤੁਸੀਂ ਲੈ ਲੈਣਾ ਹੈ ਤੇ ਇਸ ਤੋਂ ਬਾਅਦ ਤੁਸੀਂ ਛੋਟਾ ਜਿਹੜਾ ਕਾਗਜ਼ ਦਾ ਪੀਲੇ ਰੰਗ ਦਾ ਟੁਕੜਾ ਲੈ ਸਕਦੇ ਹੋ। ਕਹਿਣ ਤੋਂ ਭਾਵ ਕਿ ਜਿਹੜਾ ਕਾਗਜ਼ ਤੁਸੀਂ ਲੈਣਾ ਹੈ ਪੀਲੇ ਰੰਗ ਦਾ ਹੋਣਾ ਚਾਹੀਦਾ ਹੈ, ਤੇ ਜੇਕਰ ਤੁਹਾਡੇ ਕੋਲ ਪੀਲੇ ਰੰਗ ਦਾ ਕਾਗਜ਼ ਨਹੀਂ ਹੈ ਤਾਂ ਤੁਸੀਂ ਛੋਟੇ ਜਿਹੇ ਪੀਲੇ ਰੰਗ ਦਾ ਕੱਪੜਾ ਵੀ ਲੈ ਸਕਦੇ ਹੋ। ਵੈਸੇ ਤੁਸੀਂ ਕੋਸ਼ਿਸ਼ ਕਰੋ ਕਿ ਜੇਕਰ ਤੁਹਾਡੇ ਕੋਲ ਪੀਲਾ ਕੱਪੜਾ ਹੋਵੇ ਤਾਂ ਤੁਸੀਂ ਪੀਲਾ ਕੱਪੜਾ ਹੀ ਲੈ ਸਕਦੇ ਹੋ। ਜੇਕਰ ਪੀਲਾ ਕੱਪੜਾ ਨਹੀਂ ਹੈ ਫਿਰ ਤੁਸੀਂ ਕਾਗਜ਼ ਲੈ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਪੀਲੇ ਰੰਗ ਦਾ ਕਾਗਜ਼ ਜਾਂ ਕੱਪੜਾ ਲੈ ਲਿਆ ਹੋਵੇਗਾ। ਉਸ ਦੇ ਵਿੱਚ ਜੇਕਰ ਤੁਸੀਂ ਮਿਸ਼ਰੀ ਦੇ ਦਾਣੇ ਲਏ ਹਨ ਤਾਂ ਉਹ ਇੱਕੀ ਹੋਣੇ ਚਾਹੀਦੇ ਹਨ। ਸੁੱਕੇ ਧਨੀਏ ਦੇ ਦਾਣੇ ਵੀ ਇੱਕੀ ਹੋਣੇ ਚਾਹੀਦੇ ਹਨ। ਉਹਨਾਂ ਦੀ ਇੱਕ ਗੰਢ ਤਿਆਰ ਕਰਕੇ ਤੁਸੀਂ ਬੋਲਣਾ ਹੈ ਓਮ ਸ਼੍ਰੀ ਲਕਸ਼ਮੀ ਵਾਸੁਦੇਵਾਏ ਨਮः। ਇਸ ਤਰੀਕੇ ਨਾਲ ਇਹ ਜਿਹੜਾ ਮੰਤਰ ਹੈ ਇਸ ਨੂੰ ਤੁਸੀਂ ਇੱਕ ਵਾਰ ਬੋਲਣਾ ਹੈ ਤੇ ਇੱਕ ਵਾਰ ਇਸ ਮੰਤਰ ਨੂੰ ਬੋਲਣ ਤੋਂ ਬਾਅਦ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਕਲਪਨਾ, ਵਿਆਹ ਦੀ ਕਾਮਯਾਬੀ ਬੋਲਦੇ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਜਿਹੜੀਆਂ ਤੁਹਾਡੀਆਂ ਮਨੋਕਾਮਨਾਵਾਂ ਤੁਹਾਡੇ ਮਨ ਦੇ ਅੰਦਰ ਹਨ ਉਹਨਾਂ ਨੂੰ ਬੋਲ ਦੇਣਾ ਹੈ। ਜਿਹੜੀ ਵੀ ਸਮੱਸਿਆ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀ ਹੈ ਉਸ ਸਮੱਸਿਆ ਦਾ ਹੱਲ ਮੰਗ ਲੈਣਾ ਹੈ।
ਤੇ ਪਰਮਾਤਮਾ ਦੇ ਅੱਗੇ ਤੁਹਾਡੀ ਇਸ ਸਮੱਸਿਆ ਦਾ ਹੱਲ ਤੁਹਾਨੂੰ ਪਰਮਾਤਮਾ ਜੀ ਦੇ ਦੇਣਗੇ। ਪਰਮਾਤਮਾ ਅੱਗੇ ਤੁਸੀਂ ਆਪਣੀਆਂ ਸਾਰੀਆਂ ਸਮੱਸਿਆਵਾਂ ਨੂੰ ਰੱਖ ਦੇਣਾ ਹੈ। ਫਿਰ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਤਿੰਨ ਵਾਰ ਤੁਸੀਂ ਬੋਲਣਾ ਹੈ ਜਾਂ ਤੁਸੀਂ ਸੱਤ ਵਾਰ ਜਾਂ ਗਿਆਰਾਂ ਵਾਰ ਹੀ ਬੋਲਣਾ ਹੈ, ਉਹ ਤੁਹਾਡੀ ਸਮੱਸਿਆ ਹੈ ਜਿਹੜੀ ਹੱਲ ਹੋ ਚੁੱਕੀ ਹੈ। ਜਿਵੇਂ ਤੁਸੀਂ ਪੋਜ਼ਿਟਿਵ ਤਰੀਕੇ ਨਾਲ ਬੋਲਣਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜਿਹੜੀ ਆ ਰਹੀ ਸੀ ਪਰੇਸ਼ਾਨੀ, ਉਹ ਸਭ ਬਿਲਕੁਲ ਖਤਮ ਹੋ ਜਾਵੇਗੀ, ਬਹੁਤ ਹੀ ਵਧੀਆ ਰਿਸ਼ਤਾ ਆ ਜਾਵੇਗਾ ਤੇ ਅਗਲੇ ਹੀ ਕੁਝ ਦਿਨਾਂ ਦੇ ਵਿੱਚ ਵਿਆਹ ਦਾ ਯੋਗ ਵੀ ਬਣ ਜਾਵੇਗਾ। ਇਸ ਤਰੀਕੇ ਦੇ ਨਾਲ ਤੁਸੀਂ ਪੋਜ਼ਿਟਿਵ ਗੱਲਾਂ ਬੋਲਦੇ ਜਾਣਾ ਹੈ। ਕਹਿਣ ਤੋਂ ਭਾਵ ਕਿ ਜਿੰਨੀਆਂ ਵੀ ਚੀਜ਼ਾਂ ਬੋਲਣੀਆਂ ਹਨ ਪੋਜ਼ਿਟਿਵ ਹੋਣੀਆਂ ਚਾਹੀਦੀਆਂ ਹਨ। ਇਸ ਤਰੀਕੇ ਨਾਲ ਤੁਹਾਡੇ ਮਨ ਦੀਆਂ ਜੋ ਮਨੋਕਾਮਨਾ ਨੇ ਉਹ ਪੂਰੀਆਂ ਹੋ ਜਾਣਗੀਆਂ। ਪ੍ਰਾਰਥਨਾ ਬੋਲਣ ਤੋਂ ਬਾਅਦ ਜਿਹੜੀ ਤੁਸੀਂ ਪੋਟਲੀ ਤਿਆਰ ਕੀਤੀ ਹੈ ਮਿਸ਼ਰੀ ਅਤੇ ਸੁੱਕੇ ਧਨੀਏ ਦੀ, ਤੁਸੀਂ ਭਗਵਾਨ ਜੀ ਦੀ ਤਸਵੀਰ ਦੇ ਸਾਹਮਣੇ ਉਹ ਰੱਖ ਦੇਣੀ ਹੈ ਤੇ ਰੱਖਣ ਤੋਂ ਬਾਅਦ ਤੁਸੀਂ ਹੱਥ ਜੋੜ ਕੇ ਨਮਸਕਾਰ ਕਰਨਾ ਹੈ। ਇਸ ਤਰੀਕੇ ਦੇ ਨਾਲ ਇਹ ਸਭ ਕੁਝ ਕਰਨ ਤੋਂ ਬਾਅਦ ਤੁਸੀਂ ਖੜੇ ਹੋ ਜਾਣਾ ਹੈ ਤੇ ਜਿਵੇਂ ਸ਼ਾਮ ਦਾ ਸਮਾਂ ਹੋਵੇਗਾ, ਸ਼ਾਮ ਦੇ ਸਮੇਂ ਤੁਸੀਂ ਇੱਕ ਵਾਰ ਫਿਰ ਤੋਂ ਦੀਵਾ ਜਗਾਉਣਾ ਹੈ। ਉਹ ਤੁਸੀਂ ਭਗਵਾਨ ਦੇ ਸਾਹਮਣੇ ਹੱਥ ਜੋੜ ਕੇ ਪ੍ਰਾਰਥਨਾ ਕਰਦੇ ਹੋਏ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਨੂੰ ਲੈ ਕੇ ਇੱਕ ਹੋਰ ਮੰਤਰ ਤੁਸੀਂ ਬੋਲਣਾ ਹੈ। ਜਿਹੜਾ ਉਹ ਮੰਤਰ ਤੁਸੀਂ ਕਿੰਨੀ ਵਾਰ ਬੋਲਣਾ ਹੈ, ਧਿਆਨ ਦੇ ਨਾਲ ਇਸ ਨੂੰ ਸੁਣ ਲਓ। ਇਸ ਮੰਤਰ ਨੂੰ ਤੁਸੀਂ ਇੱਕ ਵਾਰ ਹੀ ਬੋਲਣਾ ਹੈ। ਭਗਵਾਨ ਵਿਸ਼ਨੂੰ ਜੀ ਦੇ ਸਾਹਮਣੇ ਦੋਨੋਂ ਹੀ ਮੰਤਰ ਬਹੁਤ ਜ਼ਿਆਦਾ ਆਸਾਨ ਹਨ। ਜੋ ਮੰਤਰ ਤੁਹਾਨੂੰ ਦੱਸਣ ਵਾਲੇ ਹਾਂ ਸ਼ਾਮ ਦੇ ਸਮੇਂ, ਉਹ ਮੰਤਰ ਓਮ ਸ਼੍ਰੀ ਪਿਤਾ ਬੁਰਾਏ ਨਮਾ, ਕਿਉਂਕਿ ਸ਼ਾਮ ਦੇ ਸਮੇਂ ਇੱਕ ਦੀਵਾ ਜਗਾ ਕੇ ਭਗਵਾਨ ਪਿਤਾ ਬੁਰਾਏ ਨੂੰ ਯਾਦ ਕਰਨਾ ਹੈ, ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਇਹ ਚਮਤਕਾਰੀ ਉਪਾਅ ਕਰਦੇ ਸਮੇਂ, ਇਹ ਮੰਤਰ ਬੋਲਦੇ ਸਮੇਂ ਤੁਹਾਡੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿ ਜਾਵੇਗੀ। ਇਸ ਮੰਤਰ ਨੂੰ ਬੋਲਣ ਤੋਂ ਬਾਅਦ ਇਸ ਪੋਟਲੀ ਨੂੰ ਤੁਸੀਂ ਉਠਾ ਲੈਣਾ ਹੈ ਤੇ ਉਠਾਉਣ ਤੋਂ ਬਾਅਦ ਜਿਹੜਾ ਤੁਹਾਡੀ ਰਸੋਈ ਵਿੱਚ ਹਲਦੀ ਵਾਲਾ ਡੱਬਾ ਹੋਵੇਗਾ, ਉਸ ਹਲਦੀ ਵਾਲੇ ਡੱਬੇ ਦੇ ਵਿੱਚ ਲਿਜਾ ਕੇ ਤੁਸੀਂ ਇਸ ਨੂੰ ਰੱਖ ਦੇਣਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਦੀ ਗੰਢ ਬਣਾਈ ਹੈ ਤਾਂ ਇਹ ਡੱਬੇ ਵਿੱਚ ਆਸਾਨੀ ਦੇ ਨਾਲ ਰੱਖੀ ਜਾਵੇਗੀ। ਤਾਂ ਜੇਕਰ ਤੁਸੀਂ ਇਸ ਨੂੰ ਕਾਗਜ਼ ਦੇ ਵਿੱਚ ਇੱਕ ਪੋਟਲੀ ਬਣਾਈ ਹੈ ਤਾਂ ਉਹ ਵੀ ਆਸਾਨੀ ਦੇ ਨਾਲ ਰੱਖ ਸਕਦੇ ਹੋ ਤੇ ਤੁਹਾਡੀ ਜਦੋਂ ਮਨੋਕਾਮਨਾ ਪੂਰੀ ਨਹੀਂ ਹੁੰਦੀ ਉਸ ਸਮੇਂ ਤੱਕ ਰੱਖ ਸਕਦੇ ਹੋ। ਉਸ ਦੇ ਬਾਅਦ ਦੇ ਵਿੱਚ ਤੁਸੀਂ ਜੋ ਵੀ ਕੰਮ ਕਰਨਾ ਹੈ ਬਹੁਤ ਜ਼ਿਆਦਾ ਤੁਹਾਡੇ ਲਈ ਵਿਸ਼ਵਾਸ ਹੋਵੇਗਾ। ਉਸ ਸਮੇਂ ਵਿੱਚ ਤੁਸੀਂ ਇਸ ਪੋਟਲੀ ਨੂੰ ਜਿਹੜਾ ਹੈ ਬਣਾਈ ਸੀ, ਤੁਸੀਂ ਉਸ ਨੂੰ ਕੱਢ ਲੈਣਾ ਹੈ ਤੇ ਇੱਕ ਹਲਦੀ ਦਾ ਪੈਕਟ, ਚਾਹੇ ਉਹ ਪੰਜਾਹ ਗ੍ਰਾਮ ਦਾ ਹੋਵੇ, ਸੌ ਗ੍ਰਾਮ ਦਾ ਹੋਵੇ, ਚਾਹੇ ਵੱਡਾ ਹੋਵੇ ਚਾਹੇ ਛੋਟਾ ਹੋਵੇ, ਕਹਿਣ ਤੋਂ ਭਾਵ ਜਿੰਨੀ ਤੁਹਾਡੀ ਸ਼ਰਧਾ ਹੈ ਉਸ ਦੇ ਹਿਸਾਬ ਦੇ ਨਾਲ ਹਲਦੀ ਦਾ ਪੈਕਟ ਲੈ ਲੈਣਾ ਹੈ। ਤੇ ਫਿਰ ਤੁਸੀਂ ਪੋਟਲੀ ਜਿਹੜੀ ਤਿਆਰ ਕੀਤੀ ਸੀ ਉਸ ਦੇ ਨਾਲ ਹੀ ਤੁਸੀਂ ਇਹਨਾਂ ਚੀਜ਼ਾਂ ਨੂੰ ਲਿਜਾ ਕੇ ਮੰਦਿਰ ਵਿੱਚ ਛੱਡ ਆਉਣਾ ਹੈ, ਉੱਥੇ ਤੁਸੀਂ ਦਾਨ ਕਰ ਸਕਦੇ ਹੋ। ਜੇਕਰ ਤੁਸੀਂ ਮੰਦਿਰ ਵਿੱਚ ਨਹੀਂ ਜਾਂਦੇ ਤਾਂ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਇਸ ਚੀਜ਼ ਦਾ ਦਾਨ ਕਰ ਸਕਦੇ ਹੋ, ਜਾਂ ਫਿਰ ਮਾਤਾ ਲਕਸ਼ਮੀ ਜੀ ਦਾ ਜੇਕਰ ਤੁਹਾਡੇ ਆਸ-ਪਾਸ ਕੋਈ ਮੰਦਿਰ ਹੋਵੇ, ਉੱਥੇ ਵੀ ਦਾਨ ਕਰਕੇ ਆ ਸਕਦੇ ਹੋ। ਇਹ ਜਿਹੜੀ ਪੋਟਲੀ ਹੈ ਤੇ ਹਲਦੀ ਦਾ ਪੈਕਟ ਹੈ, ਥੋੜਾ ਬਹੁਤ ਜੇਕਰ ਤੁਸੀਂ ਇਸ ਦੇ ਨਾਲ ਪੈਸੇ ਪੰਜ ਦਸ ਰੁਪਏ ਦਾ ਦਾਨ ਵੀ ਕਰ ਸਕਦੇ ਹੋ। ਆਪਣੀ ਸ਼ਰਧਾ ਦੇ ਅਨੁਸਾਰ ਜਿੰਨਾ ਤੁਸੀਂ ਕਰਨਾ ਚਾਹੋ, ਉਹਨਾਂ ਪੈਸਿਆਂ ਨਾਲ ਹੀ ਦੋਨੋਂ ਚੀਜ਼ਾਂ ਨੂੰ ਮੰਦਿਰ ਵਿੱਚ ਦਾਨ ਕਰਕੇ ਆ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣ ਜਾਵੇਗੀ ਤੇ ਕਿਸੇ ਪ੍ਰਕਾਰ ਦਾ ਕੋਈ ਵੀ ਦੁੱਖ ਤਕਲੀਫ ਨਹੀਂ ਆਵੇਗਾ। ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਦੇ ਲਈ ਬਣ ਜਾਵੇਗੀ। ਸੋ ਇਸ ਤਰੀਕੇ ਦੇ ਨਾਲ ਤੁਹਾਡੇ ਬੱਚਿਆਂ ਦਾ ਵਿਆਹ ਦਾ ਯੋਗ ਵੀ ਬਣ ਜਾਵੇਗਾ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।